ਨੌਕਰੀਆਂ ਲੈਣ ਲਈ ਕੀ ਕੀ ਕਰਨਾ ਪੈਂਦਾ ਔਰ ਬੇਰੁਜ਼ਗਾਰੀ ਕਿਹੜੇ ਰੰਗ ਵਿਖਾ ਰਹੀ ਹੈ, ਤਾਂ ਇਹ ਗੱਲਬਾਤ ਕਰਦੇ ਹਾਂ ਆਪਾਂ। ਸਾਡੇ ਨਾਲ ਸੀਨੀਅਰ ਪੱਤਰਕਾਰ ਗੁਰਦਾਸਪੁਰ ਤੋਂ ਹਰੀਸ਼ ਕੱਕੜ ਜੀ। ਤਾਂ ਹਰੀਸ਼ ਜੀ ਨਾਲ ਗੱਲ ਹੈ। ਹਰੀਸ਼ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਅ, ਹਰੀਸ਼ ਜੀ, ਕਿਵੇਂ ਵੇਖਦੇ ਹੋ, ਅੱਜ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਫੋਟੋਆਂ ਵੀ ਚੱਲ ਰਹੀਆਂ ਔਰ ਬਹੁਤ ਸਾਰੇ ਲੋਕ ਕਮੈਂਟ ਵੀ ਕਰ ਰਹੇ ਆ, ਕੀ ਸੱਚਾਈ ਹੈ ਇਹਦੇ ਵਿੱਚ ਕਿ ਇੱਕ ਨੌਜਵਾਨ ਨੂੰ ਸੀਟ ਲੈਣ ਵਾਸਤੇ ਹੀ ਆਪਣੇ ਪੈਰ ਜਿਹੜਾ ਉਹਦਾ ਪੰਜਾ ਕੱਟਣਾ ਪੈ ਗਿਆ, ਤਾਂ ਉਹ ਕਹਿੰਦਾ ਕਿ ਹੈਂਡੀਕੈਪ ਕੋਟੇ ਵਿੱਚ ਹੀ ਮੈਨੂੰ ਨੌਕਰੀ ਮਿਲ ਜਾਵੇ, ਕਿ ਨੌਕਰੀਆਂ ਦਾ ਇੰਨਾ ਕਾਲ ਪੈ ਗਿਆ?
ਭਾਜੀ, ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਇਹ ਨਾ ਸਵੇਰ ਦੀ ਵੀਡੀਓ ਕਾਫੀ ਇੱਕ ਖਬਰ ਵਾਇਰਲ ਹੋ ਰਹੀ ਆ, ਇਹ ਉੱਤਰ ਪ੍ਰਦੇਸ਼ ਦੀ ਦੱਸੀ ਜਾ ਰਹੀ ਆ, ਜਿਹਦੇ ਵਿੱਚ ਇੱਕ ਨੌਜਵਾਨ, ਕਿਉਂਕਿ ਨੌਕਰੀਆਂ ਨੂੰ ਲੈ ਕੇ ਬੇਰੁਜ਼ਗਾਰੀ ਹਰ ਸੂਬੇ ਵਿੱਚ ਆ, ਚਾਹੇ ਪੰਜਾਬ ਹੋਏ ਜਾਂ ਪੰਜਾਬ ਤੋਂ ਬਾਹਰ ਦੀਆਂ ਸਟੇਟਾਂ, ਹਰ ਸੂਬੇ ਵਿੱਚ ਹਰ ਮਾਂ ਪਿਓ ਜਾਂ ਬੱਚਾ ਇਹੀ ਚਾਹੁੰਦਾ ਵਾ ਕਿ ਸਾਡੇ ਮਾਂ ਪਿਓ ਚਾਹੁੰਦਾ ਕਿ ਸਾਡੇ ਬੱਚਿਆਂ ਨੂੰ ਨੌਕਰੀ ਮਿਲ ਜੇ। ਸੋ ਇਹ ਉੱਥੋਂ ਦੀ ਖਬਰ ਆ ਜਿੱਥੇ ਇੱਕ ਨੌਜਵਾਨ ਨੇ ਆਪਣੇ ਪੈਰ ਦਾ ਅਗਲਾ ਪੰਜਾ ਵੱਢ ਲਿਆ ਕਿ ਸ਼ਾਇਦ ਜਿਹੜਾ ਵਿਕਲਾਂਗਾਂ ਦਾ ਕੋਟਾ ਵਾ ਉਹਦੇ ਵਿੱਚ ਵੀ ਨੌਕਰੀ ਮਿਲ ਜਾਵੇ। ਤੇ ਜਿਹੜੀ ਇਹ ਸਾਰੀ ਘਟਨਾ ਵਾ, ਇਸ ਘਟਨਾ ਨੂੰ ਲੈ ਕੇ ਜਿਹੜਾ ਪੁਲਿਸ ਪ੍ਰਸ਼ਾਸਨ ਆ ਉੱਥੋਂ ਦਾ, ਫਿਲਹਾਲ ਤੇ ਲੜਕੇ ਦਾ ਇਲਾਜ ਚੱਲ ਰਿਹਾ, ਪਰ ਪੁਲਿਸ ਪ੍ਰਸ਼ਾਸਨ ਦਾ ਇਹ ਕਹਿਣਾ ਵਾ ਕਿ ਇਸ ਲੜਕੇ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਵੀ ਕਾਨੂੰਨੀ ਕੀਤੀ ਜਾਵੇਗੀ। ਹੁਣ ਉੱਥੋਂ ਦੀ ਸਰਕਾਰ ਜਾਂ ਉੱਥੋਂ ਦਾ ਪ੍ਰਸ਼ਾਸਨ ਆਉਣ ਵਾਲੇ ਸਮੇਂ 'ਚ ਕਾਰਵਾਈ ਕਰਦਾ ਜਾਂ ਨਹੀਂ ਕਰਦਾ, ਉਹ ਇੱਕ ਅਲੱਗ ਵਿਸ਼ਾ ਵਾ। ਤੇ ਇਹ ਸਾਰੀ ਘਟਨਾ ਤੋਂ ਫਿਲਹਾਲ ਜੇ ਆਪਾਂ ਗੱਲ ਕਰੀਏ ਤਾਂ ਇਹ ਸਿੱਖ ਲੈਣ ਦੀ ਲੋੜ ਆ ਕਿ ਪਿੱਛੇ ਜਿਹੇ ਨਾ ਇੱਕ ਸਫਾਈ ਕਰਮਚਾਰੀਆਂ ਦੀ ਭਰਤੀ ਨਿਕਲੀ ਸੀ, ਉਹਦੇ ਵਿੱਚ ਇਹ ਦੇਖਿਆ ਗਿਆ ਕਿ ਡੇਢ ਸੌ ਪੋਸਟਾਂ ਸੀ ਤੇ ਤਕਰੀਬਨ ਦੋ ਹਜ਼ਾਰ ਦੇ ਕਰੀਬ ਲੋਕਾਂ ਨੇ ਜਿਹੜਾ ਵਾ ਫਾਈਲਾਂ ਆਪਣੀਆਂ ਭਰੀਆਂ ਕਿ ਸਾਨੂੰ ਨੌਕਰੀ ਮਿਲ ਜਾਏ। ਸੋ ਬੇਰੁਜ਼ਗਾਰੀ ਦਾ ਇਹ ਆਲਮ ਹੋ ਚੁੱਕਿਆ ਵਾ। ਸਰਕਾਰਾਂ ਜਦੋਂ ਆਉਂਦੀਆਂ ਵਾ, ਜੇ ਸੈਂਟਰ ਸਰਕਾਰ ਦੀ ਗੱਲ ਕਰੀਏ ਜਾਂ ਸੂਬਾ ਸਰਕਾਰ ਦੀ, ਬੇਰੁਜ਼ਗਾਰੀ ਦਾ ਮੁੱਦਾ ਪਹਿਲੇ ਨੰਬਰ 'ਤੇ ਰੱਖਿਆ ਜਾਂਦਾ ਵਾ।
ਤੇ ਜੇ ਗੱਲ ਕਰਦੇ ਹਾਂ ਅਸੀਂ ਕਿ ਭਾਰਤ ਦੇਸ਼ ਦੇ ਵਿੱਚ ਇਸ ਵੇਲੇ ਜੋ ਆਵਾਜ਼ ਚੱਲ ਰਹੀ ਆ, ਕਹਿੰਦੇ ਜੀ ਭਾਰਤ ਦੇਸ਼ ਆਪਣਾ ਇਕਨੋਮਿਕਲੀ ਜਿਹੜਾ ਵਾ ਉਹ ਤੀਜੇ ਨੰਬਰ ਤੇ ਆ ਰਿਹਾ ਜੀ, ਦੂਜੇ ਤੇ ਆ ਰਿਹਾ, ਤੇ ਜਦੋਂ ਇਹ ਘਟਨਾਵਾਂ ਸਾਹਮਣੇ ਆਉਂਦੀਆਂ ਤੇ ਫਿਰ ਤੀਜਾ ਤੇ ਦੂਜਾ ਨੰਬਰ ਕਿੱਥੇ ਰਹਿ ਜਾਂਦਾ?
ਪਰ ਬਿਲਕੁਲ ਤੁਹਾਡੀ ਗੱਲ ਠੀਕ ਆ। ਇਕਨੋਮਿਕਲੀ ਕਾਗਜ਼ੀ ਪੱਤਰੀ ਆਉਣਾ ਇੱਕ ਅਲੱਗ ਵਿਸ਼ਾ ਵਾ, ਗਰਾਊਂਡ ਲੈਵਲ 'ਤੇ ਜੇ ਦੇਖਿਆ ਜਾਵੇ ਤਾਂ ਸਾਰਿਆਂ ਨਾਲੋਂ ਵੱਡਾ ਨਸ਼ਾ ਜਿਹੜਾ ਵਧਣ ਦਾ ਕਾਰਨ ਆ ਬੇਰੁਜ਼ਗਾਰੀ। ਹਰ ਇੱਕ ਚੀਜ਼ ਦਾ ਮੇਨ ਕਾਰਨ ਇਹੀ ਹੈ, ਜੇ ਕਿਸਾਨ ਸੁਸਾਈਡ ਕਰਦੇ ਆ ਜਾਂ ਕਿਸਾਨ ਆਤਮਦਾਹ ਕਰਦੇ ਆ, ਉਹਦਾ ਵੀ ਇੱਕੋ ਹੀ ਵਿਸ਼ਾ ਵਾ ਬੇਰੁਜ਼ਗਾਰੀ। ਤੇ ਪੈਸਾ ਜਾ ਕਿੱਥੇ ਰਿਹਾ ਵਾ, ਇਹ ਸੋਚਣ ਵਾਲੀ ਗੱਲ ਆ। ਜਿਹੜੇ ਵੀ ਸਾਡੇ ਪੂੰਜੀਪਤੀ ਆ, ਪਹਿਲੀ ਗੱਲ ਤੇ ਆ ਅਸੀਂ ਕਿਸੇ ਵੀ ਜੇ ਕੋਈ ਬਿਜ਼ਨਸਮੈਨ ਆ ਜਾਂ ਜਿਹੜੇ ਕੋਈ ਅੰਬਾਨੀ ਆ, ਅਡਾਨੀ ਆ, ਆਪਾਂ ਕਿਸੇ ਦੇ ਖਿਲਾਫ ਨਹੀਂ ਆ, ਆਪਾਂ ਕਹਿੰਦੇ ਬਿਜ਼ਨਸ ਕਰੋ, ਭਾਰਤ ਦੇ ਵਿੱਚ ਜਿਹੜਾ ਉਹ ਹੋਰ ਭਾਰਤ ਉੱਚਾ ਜਾਵੇ। ਭਾਰਤ ਦਾ ਤੇਤੀ ਪਰਸੈਂਟ ਦੇ ਲਾਗੇ ਛਾਗੇ ਸ਼ਾਇਦ ਟੈਕਸ ਜਿਹੜਾ ਉਹ ਜਿਹੜੇ ਪੂੰਜੀਪਤੀ ਆ ਉਹ ਭਰਦੇ ਆ। ਆਪਾਂ ਇਹ ਕਹਿੰਦੇ ਆ ਕਿ ਹਰ ਇੱਕ ਨੂੰ ਮੌਕਾ ਮਿਲੇ। ਜਿਹੜੀ ਜਿਵੇਂ ਤੁਸੀਂ ਦੱਸਿਆ ਕਿ ਇਹ ਘਟਨਾ ਦੀ ਮੇਨ ਵਜ੍ਹਾ ਕਿ ਮੇਨ ਵਜ੍ਹਾ ਇਹੀ ਆ ਕਿ ਸਰਕਾਰਾਂ ਜਾਂ ਪ੍ਰਸ਼ਾਸਨ ਜਿਹੜਾ ਵਾ ਉਹ ਬੇਰੁਜ਼ਗਾਰੀ ਜਿਹੜੀ ਆ ਉਹਨੂੰ ਖਤਮ ਕਰਨ ਵਿੱਚ ਨਾਕਾਮ ਰਿਹਾ ਵਾ। ਜਿਹੜੇ ਇੱਥੋਂ ਦੇ ਨੌਜਵਾਨ ਆ, ਜਿਹੜੇ ਚੰਗੇ ਆ, ਜਿਹੜੀ ਮੇਨ ਹੁਣ ਗੱਲ ਆ ਬੇਰੁਜ਼ਗਾਰੀ ਦੀ, ਉਹਨਾਂ ਨੂੰ ਬਾਹਰ ਨੌਕਰੀਆਂ ਮਿਲ ਜਾਂਦੀਆਂ ਵਾ। ਜੇ ਤੁਸੀਂ ਦੇਖੋਗੇ ਜਿਹੜੇ ਚੰਗੇ ਡਾਕਟਰਸ ਆ ਉਹ ਸਾਰੇ ਇੱਥੇ ਨੌਕਰੀ ਕਰਨ ਦੀ ਬਜਾਏ ਬਾਹਰ ਚਲ ਜਾਂਦੇ ਆ। ਜੇ ਕੋਈ ਚੰਗਾ ਪੜ੍ਹ ਲਿਖ ਜਾਂਦਾ, ਬਾਹਰਲੀਆਂ ਜਿਹੜੀਆਂ ਕੰਟਰੀਆਂ ਉਹਨਾਂ ਨੂੰ ਫ੍ਰੀ ਵੀਜ਼ੇ ਦੇ ਦਿੰਦੀਆਂ ਵਾ। ਪਹਿਲਾ ਕਾਰਨ ਇਹ ਹੋ ਗਿਆ। ਦੂਸਰਾ ਕਾਰਨ ਇਹ ਆ ਕਿ ਇੱਥੇ ਬਿਜ਼ਨਸ ਡਿਵੈਲਪਮੈਂਟ ਨਹੀਂ ਹੋ ਰਿਹਾ। ਜਿਹੜੇ ਕੋਈ ਬਿਜ਼ਨਸ ਕਰ ਰਿਹਾ ਉਹੀ ਡਿਵੈਲਪ ਹੋ ਰਿਹਾ, ਜਿਹੜੇ ਲੋਕ ਬਿਜ਼ਨਸ ਨਹੀਂ ਕਰ ਰਹੇ ਜਾਂ ਜਿਹੜੇ ਨਹੀਂ ਕਰ ਪਾਉਂਦੇ ਉਹਨਾਂ ਨੂੰ ਸਪੋਰਟ ਨਹੀਂ ਹੋ ਰਹੀ। ਸਕੀਮਾਂ ਬੜੀਆਂ ਸਾਰੀਆਂ ਨੇ ਪਰ ਲੋਕਾਂ ਤੱਕ ਜਿਹੜੀਆਂ ਉਹ ਨਹੀਂ ਪਹੁੰਚ ਰਹੀਆਂ।
ਤਾਂ ਦੂਸਰਾ ਸਵਾਲ ਇੱਕ ਹੋਰ ਆ ਜਾਂਦਾ ਕਿ ਸਾਡੇ ਪੰਜਾਬ ਦੇ ਇੱਕ ਮੰਤਰੀ ਸਾਹਿਬ ਜੋ ਐਕਸ ਮੰਤਰੀ ਨੇ, ਉਹ ਕਹਿ ਰਹੇ ਆ ਜੀ ਨੌ ਸਾਲ ਮੈਂ ਮੰਤਰੀ ਰਿਹਾ ਤੇ ਨੌ ਸਾਲ ਮੰਤਰੀ ਰਹਿ ਕੇ ਤੇ ਮੈਂ ਸਰਕਾਰ ਦਾ ਇੱਕ ਵੀ ਪੈਸਾ ਜਿਹੜਾ ਵਾ ਉਹ ਤੇਲ ਕਿਰਾਏ ਦੇ ਵਿੱਚ ਜਾਂ ਤੇਲ ਦੇ ਰਾਹੀਂ ਜਾਂ ਰੇਲ ਕਿਰਾਇਆਂ ਵਿੱਚ ਜਾਂ ਹਵਾਈ ਸਫ਼ਰ ਰਾਹੀਂ ਇੱਕ ਵੀ ਪੈਸਾ ਸਰਕਾਰ ਦਾ ਨਹੀਂ ਖਰਚਿਆ, ਮੈਂ ਆਪਣੇ ਪੈਸੇ ਨਾਲ ਖਰਚੇ ਕਰੇ ਆ ਤੇ ਮੈਂ ਲੋਕਾਂ ਦੀ ਸੇਵਾ ਕਰੀ ਆ। ਤਾਂ ਇਸ ਸਵਾਲ ਨੂੰ ਤੁਸੀਂ ਕਿਵੇਂ ਵੇਖਦੇ ਹੋ ਔਰ ਕਿਹੜੇ ਮੰਤਰੀ ਨੇ ਤੁਸੀਂ ਭਲੀ ਭਾਂਤ ਜਾਣਦੇ ਹੋ, ਤਾਂ ਜ਼ਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ, ਪਰ ਇਹ ਦੱਸੋ ਕਿ ਜੇ ਨੌ ਸਾਲ ਜਿਹੜਾ ਮੰਤਰੀ ਰਿਹਾ ਉਹਨੇ ਦੇਸ਼ ਵਾਸਤੇ ਕੀ ਕਰਿਆ, ਆਪਣੇ ਪੰਜਾਬ ਵਾਸਤੇ ਕੀ ਕਰਿਆ ਤੇ ਆਪਣੇ ਪੰਜਾਬ ਦੀ ਜਨਤਾ ਵਾਸਤੇ ਕੀ ਕਰਿਆ?
ਸੋ ਬਿਲਕੁਲ ਜਿਹਨੇ ਬਿਆਨ ਦੀ ਤੁਸੀਂ ਗੱਲ ਕੀਤੀ ਹੈ, ਖਜ਼ਾਨਾ ਮੰਤਰੀ ਵੱਲੋਂ ਸ਼ਾਇਦ ਜਿਹੜੇ ਰਹੇ ਸਾਬਕਾ ਖਜ਼ਾਨਾ ਮੰਤਰੀ ਉਹਨਾਂ ਵੱਲੋਂ ਬਿਆਨ ਦਿੱਤਾ ਗਿਆ। ਦੇਖੋ, ਇਸ ਤਰ੍ਹਾਂ ਦੇ ਬਿਆਨ ਨੂੰ ਥੋੜ੍ਹੇ ਦਿਨ ਪਹਿਲਾਂ ਜਿਹੜੀ ਮੌਜੂਦਾ ਐਮ ਐਲ ਏ ਅਨਮੋਲ ਗਗਨ ਮਾਨ ਆਮ ਆਦਮੀ ਪਾਰਟੀ ਦੀ, ਉਹਨਾਂ ਨੇ ਵੀ ਬਿਆਨ ਦਿੱਤਾ ਵਾ ਕਿ ਜੇ ਮੈਂ ਪੰਚਾਇਤੀ ਜਿਹੜੇ ਵਿਕਾਸ ਹੋ ਰਿਹਾ ਉਹਨਾਂ ਵਿੱਚੋਂ ਇੱਕ ਰੁਪਿਆ ਵੀ ਖਾਧਾ ਤੇ ਮੇਰਾ ਕੱਖ ਨਾ ਰਵੇ। ਇਸ ਤੋਂ ਪਹਿਲਾਂ ਬਾਦਲਾਂ ਨੇ ਵੀ ਬਿਆਨ ਦਿੱਤਾ ਕਿ ਜੇ ਆਪਾਂ ਬੇਅਦਬੀ ਕਰਾਈਏ ਤਾਂ ਸਾਡਾ ਕੱਖ ਨਾ ਰਵੇ। ਸੋ ਇਹ ਜਿਹੜੇ ਸਿਆਸੀ ਬਿਆਨ ਆ, ਇਹਨਾਂ ਨੂੰ ਮੇਰੇ ਹਿਸਾਬ ਨਾਲ ਤੇ ਜ਼ਿਆਦਾ ਸੀਰੀਅਸ ਲੈਣਾ ਨਹੀਂ ਚਾਹੀਦਾ। ਦੇਖੋ, ਜਿਹੜਾ ਬੰਦਾ ਮੌਜੂਦਾ ਐਮ ਐਲ ਏ ਜਾਂ ਮੰਤਰੀ ਆ, ਉਹਨੂੰ ਸਰਕਾਰ ਵੱਲੋਂ ਇੱਕ ਉਹਦਾ ਕੋਟਾ ਲੱਗਿਆ ਹੁੰਦਾ ਵਾ, ਇੰਨਾ ਪੈਟਰੋਲ ਜਾਣਾ ਵਾ ਜਾਂ ਉਹਦੀ ਗੱਡੀ ਦਾ ਖਰਚਾ ਜਾਂ ਉਹਨੂੰ ਸਰਕਾਰੀ ਕੋਠੀ ਮਿਲਦੀ ਆ ਹਰ, ਤੇ ਉਹ ਚੀਜ਼ਾਂ ਉਹ ਵਰਤਦੇ ਆ। ਬਾਅਦ ਵਿੱਚ ਜਦੋਂ ਸਰਕਾਰ ਨਹੀਂ ਹੁੰਦੀ ਫਿਰ ਓਪੋਜੀਸ਼ਨ 'ਤੇ ਨਾਮ ਲੱਗਦੇ ਆ, ਜਾਂ ਜਿਹੜੇ ਓਪੋਜੀਸ਼ਨ ਹੁੰਦੇ ਆ ਉਹ ਇੰਨੀ ਗੱਲ ਜ਼ਰੂਰ ਕਹਿੰਦੇ ਕਿ ਅਸੀਂ ਖਰਚਾ ਨਹੀਂ ਕੀਤਾ। ਇਹ ਤਾਂ ਸਾਰੇ ਲੋਕ ਜਾਣਦੇ ਨੇ। ਉਹਨਾਂ ਵੱਲੋਂ ਪੈਸਾ ਖੁਦ ਵੀ ਜਿਹੜਾ ਉਹ ਬਚਾਇਆ ਜਾਂਦਾ ਵਾ, ਤੇ ਉਸ ਸਮੇਂ 'ਤੇ ਵੀ ਉਹਨਾਂ ਵੱਲੋਂ ਇਹੀ ਕਿਹਾ ਜਾਂਦਾ ਸੀ ਕਿ ਪੀਪਾ ਜਿਹੜਾ ਵਾ, ਖਜ਼ਾਨਾ ਮੰਤਰੀ ਨੂੰ ਪੀਪਾ ਮੰਤਰੀ ਵੀ ਕਿਹਾ ਜਾਂਦਾ ਕਿ ਖਜ਼ਾਨਾ ਖਾਲੀ ਆ। ਸੋ ਸਾਰੇ ਕਾਰਨ ਇਹ ਕਿ ਉਹਨਾਂ ਨੂੰ ਪੈਸੇ ਬਚਾਉਣ ਦੀ ਬੜੀ ਆਦਤ ਆ। ਉਹ ਸਮਝਦੇ ਕਿ ਪੰਜਾਬ ਦਾ ਪੈਸਾ ਜਿਹੜਾ ਉਹ ਵੇਸਟ ਨਹੀਂ ਕਰਨਾ, ਇਸੇ ਲਈ ਉਹ ਕੋਲੋਂ ਪੈਸਾ ਖਰਚ ਕੇ, ਜਿਵੇਂ ਉਹਨਾਂ ਦਾ ਬਿਆਨ ਆ ਕਿ ਮੈਂ ਪੈਟਰੋਲ ਦੇ ਪੈਸੇ ਵੀ ਖਰਚਦਾ ਰਿਹਾ। ਸੋ ਉਹਨਾਂ ਦਾ ਮੇਨ ਮਕਸਦ ਇਹੀ ਸੀ ਕਿ ਪੰਜਾਬ ਦਾ ਪੈਸਾ ਬਾਹਰ ਨਾ ਜਾਵੇ, ਤੇ ਉਸ ਤੋਂ ਬਾਅਦ ਉਹਨਾਂ ਦੀ ਪਾਰਟੀ ਦੀ ਕੀ ਹਾਲਤ ਹੋ ਗਈ ਆ ਉਹ ਵੀ ਤੁਸੀਂ ਭਲੀ ਭਾਂਤੀ ਜਾਣਦੇ।
ਤੇ ਜੇ ਗੱਲ ਅਸੀਂ ਪਹਿਲਾਂ ਦੀ ਕਰਦੇ ਹਾਂ ਤਾਂ ਜਿਵੇਂ ਪੀਪਾ ਖਾਲੀ ਦੀ ਤੁਸੀਂ ਗੱਲ ਕਰੀ ਆ, ਤਾਂ ਜਿੰਨਾ ਸਮਾਂ ਖਜ਼ਾਨਾ ਮੰਤਰੀ ਰਹੇ ਆ ਤਾਂ ਮਨਪ੍ਰੀਤ ਸਿੰਘ ਬਾਦਲ ਜੀ ਲਗਾਤਾਰ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਖਜ਼ਾਨਾ ਖਾਲੀ ਆ, ਤਾਂ ਉਸ ਵੇਲੇ ਮੁੱਖ ਮੰਤਰੀ ਸਾਹਿਬ ਵੀ ਕਿਤੇ ਨਾ ਕਿਤੇ ਜਾ ਕੇ ਕਮੈਂਟ ਕਰਦੇ ਸੀ, ਜੋ ਇਸ ਵੇਲੇ ਮੌਜੂਦਾ ਮੁੱਖ ਮੰਤਰੀ ਨੇ, ਕਿ ਜੇ ਪੀਪਾ ਹੀ ਖਾਲੀ ਸੀ ਤਾਂ ਇਹ ਕੀ ਰਾਖੀ ਕਰਦੇ ਸੀ, ਇਹ ਪੀਪੇ ਦੀ ਰਾਖੀ ਤੇ ਬੈਠੇ ਹੋਏ ਸੀ। ਤਾਂ ਨੌ ਸਾਲ ਇਹਨਾਂ ਨੇ ਇਹੀ ਡਿਊਟੀ ਨਿਭਾਈ ਆ। ਡਿਊਟੀਆਂ ਤਾਂ ਹੋਰ ਵੀ ਕੀਤੀਆਂ ਹੋਣਗੀਆਂ, ਜ਼ਿੰਮੇਵਾਰੀਆਂ ਹੋਰ ਵੀ ਨਿਭਾਈਆਂ, ਲੇਕਿਨ ਜਿੱਥੇ ਸਾਡਾ ਕੰਮ ਕਰਨਾ ਬਣਦਾ ਸਾਡਾ ਉਹ ਦੱਸਣਾ ਫਰਜ਼ ਆ। ਸਾਡਾ ਇਹ ਦੱਸਣਾ ਫਰਜ਼ ਨਹੀਂ ਕਿ ਮੈਂ ਉੱਥੋਂ ਇਹ ਪੰਜ ਰੁਪਏ ਨਹੀਂ ਖਰਚੇ, ਮੈਂ ਪੰਜਾਹ ਨਹੀਂ ਖਰਚੇ।
ਬਿਲਕੁਲ
ਅਨਮੋਲ ਮਾਨ ਜੋ ਅਨਮੋਲ ਗਗਨ ਮਾਨ ਜੀ ਕਹਿ ਰਹੇ ਆ ਕਿ ਮੈਂ ਪੰਚਾਇਤ ਦੇ ਵਿੱਚੋਂ ਇੱਕ ਰੁਪਿਆ ਨਹੀਂ ਖਾਧਾ ਤੇ ਮੇਰਾ ਕੁਝ ਨਾ ਰਹੇ।
ਮਨ ਬਿਲਕੁਲ
ਤਾਂ ਦੂਸਰੀ ਗੱਲ ਆ ਗਈ ਕਿ ਸੜਕਾਂ ਜਿਹੜੀਆਂ ਨਹੀਂ ਬਣ ਰਹੀਆਂ ਇਸ ਵੇਲੇ, ਖਰੜ ਦੇ ਹਾਲਾਤ ਕੀ ਆ, ਉੱਥੋਂ ਗਾਲਾਂ ਖਾ ਰਹੇ ਆ ਕਿ ਨਹੀਂ, ਇਹ ਯਾਦ ਜ਼ਰੂਰ ਰੱਖਣ ਕਿ ਬਹੁਤ ਵੀਡੀਓ ਵਾਇਰਲ ਹੋ ਰਹੀਆਂ ਔਰ ਇਹਨਾਂ ਨੇ ਜੇ ਪੈਸਾ ਨਹੀਂ ਖਾਧਾ ਪਰ ਗਾਲਾਂ ਜ਼ਰੂਰ ਖਾ ਰਹੇ ਆ।
ਬਿਲਕੁਲ ਕਾਫੀ ਵੀਡੀਓ ਬਿਲਕੁਲ ਕਾਫੀ ਕਾਫੀ ਵੀਡੀਓ ਵਾਇਰਲ ਹੋ ਜਾਂਦੀਆਂ।
ਇਹ ਤੁਹਾਨੂੰ ਦੱਸ ਦਈਏ ਕਿ ਉੱਥੋਂ ਦੀ ਜਨਤਾ ਕਿੰਨੀ ਦੁਖੀ ਏ।
ਬਿਲਕੁਲ, ਬਹੁਤ ਦੁੱਖ।
ਲਗਾਤਾਰ ਖਰੜ ਦੇ ਲੋਕ, ਏਰੀਏ ਦੇ ਲੋਕ ਧਰਨੇ ਲਗਾ ਕੇ ਬੈਠੇ ਆ। ਲਾਂਡਰਾ ਰੋਡ ਪੂਰਾ ਹੀ ਬਿਲਕੁਲ ਟੁੱਟਾ ਹੋਇਆ, ਬਹੁਤ ਮੰਦੜੇ ਹਾਲਾਤ ਆ ਖਰੜ ਦੇ। ਤਾਂ ਅਨਮੋਲ ਗਗਨ ਮਾਨ ਜੀ ਨੂੰ ਬਹੁਤ ਸਾਰੀਆਂ ਗਾਲਾਂ ਪੈ ਰਹੀਆਂ। ਪੈਸਾ ਨਹੀਂ ਇਹਨਾਂ ਖਾਧਾ, ਅਸੀਂ ਇਲਜ਼ਾਮ ਨਹੀਂ ਲਗਾਉਂਦੇ ਪੈਸੇ ਦਾ, ਗਾਲਾਂ ਦਾ ਇਲਜ਼ਾਮ ਅਸੀਂ ਲਗਾ ਸਕਦੇ ਹਾਂ ਕਿ ਜ਼ਰੂਰ ਪੈ ਰਹੀਆਂ ਇਹਨਾਂ ਨੂੰ। ਹਰ ਇੱਕ ਧਰਨੇ ਦੇ ਵਿੱਚ ਇਹਨਾਂ ਨੂੰ ਮੁਰਦਾਬਾਦ ਕਿਹਾ ਜਾ ਰਿਹਾ, ਇਹਨਾਂ ਨੂੰ ਵੱਖ-ਵੱਖ ਤਰ੍ਹਾਂ ਦੀ ਇਹਨਾਂ ਦੀ ਸਰਕਾਰ ਨੂੰ ਲਾਹਨਤਾਂ ਪਾਈਆਂ ਜਾ ਰਹੀਆਂ। ਤਾਂ ਚਰਚਾ ਜਿਹੜੀ ਆ ਇਸੇ ਤਰ੍ਹਾਂ ਦੀ ਅਸੀਂ ਫੇਰ ਕਰਾਂਗੇ। ਤੇ ਇੱਕ ਚਰਚਾ ਹੋਰ ਹੈ, ਜੋ ਬਰਸਾਤ ਪਿੱਛੇ ਹੋਈ ਸੀ, ਬਹੁਤ ਵੱਡੇ ਨੁਕਸਾਨ ਹੋਏ, ਬਹੁਤ ਸਾਰੇ ਪੁਲ ਵਹਿ ਗਏ, ਬਹੁਤ ਸਾਰੇ ਪੰਜਾਬ ਦੇ ਕਈ ਪਿੰਡ, ਤੇਈ ਸੌ ਪਿੰਡ ਜਿਹੜਾ ਵਾ ਉਹ ਪ੍ਰਭਾਵਿਤ ਹੋ ਗਿਆ। ਤਾਂ ਹੁਣ ਤੁਸੀਂ ਦੱਸੋ ਕਿ ਆਹ ਵਾਲੀ ਬਰਸਾਤ ਹੈ, ਇਹ ਦੋ ਕੁ ਦਿਨ ਹੋਈ ਹੈ, ਇਸ ਦੇ ਨਾਲ ਕੀ ਹਾਲਾਤ ਨੇ ਬਾਰਡਰ ਏਰੀਏ ਦੇ, ਜੋ ਕਿਸੇ ਨੇ ਫਿਰ ਦੁਬਾਰਾ ਆਪਣੀ ਫਸਲ ਬੀਜੀ ਸੀ, ਜੋ ਰਸਤੇ ਨਵੇਂ ਬਣਾਏ ਸੀ, ਉਹਦੇ ਕੀ ਹਾਲਾਤ?
ਹਾਲਾਤ ਕਾਫੀ ਮਾੜੇ ਨੇ। ਦੇਖੋ, ਹੁਣ ਜੇ ਆਪਾਂ ਗੁਰਦਾਸਪੁਰ ਬਾਰਡਰ ਏਰੀਆ ਇਹਦੀ ਗੱਲ ਕਰ ਲਈਏ, ਪੰਜਾਬ ਓਵਰਆਲ ਕਰ ਲਈਏ, ਜਿਹੜੀ ਪਲਾਂਟ ਨੇ ਲੁੱਕ ਪਲਾਂਟ, ਉਹ ਫਿਲਹਾਲ ਬੰਦ ਨੇ ਕਿਉਂਕਿ ਇਹਨਾਂ ਦਿਨਾਂ ਵਿੱਚ ਉਹ ਪਲਾਂਟ ਨਹੀਂ ਚੱਲਦੇ।
ਜੀ।
ਉਹਦਾ ਅਸਰ ਇਹ ਹੋਇਆ ਵਾ ਕਿ ਜਿਵੇਂ ਪਿਛਲੇ ਦਿਨੀ ਬਾਰਿਸ਼ਾਂ ਆਈਆਂ ਵਾ ਜਾਂ ਹੜ੍ਹ ਆਏ ਆ ਤੇ ਸਾਰੀਆਂ ਹੀ ਲਗਭਗ ਸੜਕਾਂ, ਪੁਲ ਜਾਂ ਪਿੰਡਾਂ ਦੇ ਕਾਫੀ ਮਾੜੇ ਹਾਲਾਤ ਹੋ ਗਏ। ਸੜਕਾਂ ਤੇ ਪਹਿਲਾਂ ਹੀ ਨਹੀਂ ਸੀ ਬਣੀਆਂ, ਠੀਕ ਆ।
ਜੀ।
ਇੱਕ ਕੱਲ੍ਹ ਸ਼ੂਗਰ ਮਿਲ ਪਨਿਆੜ ਦੀ ਵੀਡੀਓ ਵਾਇਰਲ ਹੋ ਰਹੀ ਸੀ, ਜਿਹੜਾ ਰਸਤਾ ਨਾ ਬਣਨ ਕਰਕੇ ਕਿਸਾਨ ਪਰੇਸ਼ਾਨ ਦਿਖਾਈ ਦੇ ਰਿਹਾ। ਸੋ ਪੰਜਾਬ ਵਿੱਚ ਹੁਣ ਫਸਲਾਂ ਦਾ ਨੁਕਸਾਨ ਹੋਇਆ, ਸੜਕਾਂ ਦਾ ਨੁਕਸਾਨ ਹੋਇਆ। ਸੋ ਇਸ ਬਾਰਿਸ਼ ਕਰਕੇ ਜਿਹੜਾ ਵਾ ਫਾਈਨੈਂਸ਼ਲੀ ਲੋਕਾਂ ਨੂੰ, ਜਿਹੜੇ ਖਾਸ ਤੌਰ 'ਤੇ ਕਿਸਾਨ ਨੇ, ਕਿਸਾਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਅਤੇ ਜਿਹੜੀ ਬਾਕੀ ਸੜਕਾਂ ਦੀ ਗੱਲ ਰਹਿ ਗਈ, ਸੜਕਾਂ 'ਤੇ ਦੇਖੋ ਜਿਹੜੀ ਸਰਕਾਰ ਆਉਂਦੀ ਆ ਸੱਤਰ ਸਾਲ ਤੋਂ ਇਹੀ ਤਾਂ ਮੁੱਦੇ ਰਹਿੰਦੇ ਆ, ਤੁਹਾਡੀ ਸੜਕ ਬਣ ਜਾਏਗੀ, ਤੁਹਾਡੀ ਗਲੀ ਬਣ ਜਾਏਗੀ, ਤੁਹਾਡੀ ਨਾਲੀ ਬਣ ਜਾਏਗੀ। ਸੋ ਇਹ ਬਰਸਾਤਾਂ ਜਿਹੜੀਆਂ ਨੇ, ਇਹ ਤੇ ਹੁਣ ਸਿਆਸਤਦਾਨ ਜਿਹੜੇ ਉਹਨਾਂ ਨੂੰ ਰਾਜਨੀਤੀ ਕਰਨ ਦਾ ਵੀ ਮੌਕਾ ਮਿਲ ਗਿਆ। ਕਿਸੇ ਨੇ ਇਹ ਨਹੀਂ ਕਹਿਣਾ ਕਿ ਆਪਾਂ ਜਿਹਦੀ ਵੀ ਸਰਕਾਰ ਹੈ ਕਿ ਆਪਾਂ ਸੜਕਾਂ ਬਣਾ ਕੇ ਤਾਂ ਇੰਨੇ ਸਾਲ ਚੱਲਣਗੀਆਂ। ਉਲਟਾ ਇਹ ਜਦੋਂ ਵੀ ਬਰਸਾਤ ਹੋਊਗੀ, ਉਹਨਾਂ ਨੂੰ ਤਾਂ ਟੈਂਡਰ ਲਾਉਣ ਦਾ ਮੌਕਾ ਮਿਲ ਜਾਣਾ ਵਾ। ਹੁਣ ਸੜਕਾਂ ਜਿਹੜੀਆਂ ਉਹ ਖਰਾਬ ਹੋਈਆਂ, ਉਹ 'ਤੇ ਸਿਆਸਤ ਕਰਨ ਦਾ ਮੌਕਾ ਮਿਲ ਗਿਆ, ਪਰ ਆਮ ਲੋਕ ਜਿਹੜੇ ਉਹ ਉੱਦਾਂ ਹੀ ਪਰੇਸ਼ਾਨ ਆ। ਜਿਹੜੇ ਕਿਸਾਨਾਂ ਦੇ ਖੇਤਾਂ ਵਿੱਚ ਰੇਤਾਂ ਰੇਤ ਜਮ੍ਹਾਂ ਹੋ ਗਈ ਸੀ, ਉਹ ਕਿਸਾਨ ਅੱਗੇ ਹੀ ਪਰੇਸ਼ਾਨੀਆਂ ਨਾਲ ਜੂਝ ਰਹੇ ਆ ਅਤੇ ਹੁਣ ਇਹ ਬਰਸਾਤ ਨਾਲ ਵੀ ਕਾਫੀ ਜ਼ਿਆਦਾ ਫਰਕ ਪਏਗਾ। ਉਸ ਤੋਂ ਇਲਾਵਾ ਮਕੋੜਾ ਪੱਤਣ ਵਿਖੇ ਅੱਜ ਇੱਕ ਖਬਰ ਆ ਰਹੀ ਹੈ ਕਿ ਤੇਜ਼ ਬਹਾਵ ਕਰਕੇ ਉੱਥੇ ਇੱਕ ਪਲਟੂਨ ਪੁਲ ਆ, ਉਹ ਜਿਹੜਾ ਵਾ ਉਹਦਾ ਕੁਛ ਹਿੱਸਾ ਜਿਹੜਾ ਉਹ ਪਾਣੀ ਦੇ ਬਹਾਵ ਨਾਲ ਜਿਹੜਾ ਰੁੜ ਗਿਆ। ਸੋ ਉਹ ਲੋਕ ਵੀ ਹੈਗੇ ਆ ਜਿਹੜੇ ਆਜ਼ਾਦੀ ਤੋਂ ਬਾਅਦ ਜਿਨ੍ਹਾਂ ਨੂੰ ਜਿਨ੍ਹਾਂ ਵਾਸਤੇ ਆਜ਼ਾਦੀ ਸਿਰਫ ਇੱਕ ਸ਼ਬਦ ਆ, ਜਿਨ੍ਹਾਂ ਨੇ ਹਾਲੇ ਤੱਕ ਪ੍ਰੋਪਰ ਆਜ਼ਾਦੀ ਦੇਖੀ ਨਹੀਂ ਆ। ਜੇ ਬੱਚਿਆਂ ਨੇ ਜਾਣਾ ਵਾ, ਜਦੋਂ ਪੁਲ ਚੁੱਕਿਆ ਜਾਂਦਾ ਤੇ ਬੇੜੀ ਦੇ ਸਹਾਰੇ ਜਾਂਦੇ ਆ। ਕਾਫੀ ਵਾਰ ਉੱਥੇ ਵੱਡੇ ਹਾਦਸੇ ਹੋਣ ਤੋਂ ਵੀ ਜਿਹੜੇ ਆ ਉਹ ਟਲੇ ਆ। ਸੋ ਕਾਫੀ ਕੁੱਲ ਮਿਲਾ ਕੇ ਦੇਖਿਆ ਜਾਵੇ ਤੇ ਜਿਹੜੇ ਬਾਰਡਰ ਏਰੀਏ ਦੇ ਲੋਕ ਆ, ਉਹਨਾਂ ਨੂੰ ਖਾਸ ਤੌਰ 'ਤੇ ਕਾਫੀ ਨੁਕਸਾਨ ਦਾ ਸਾਹਮਣਾ ਕਰਨਾ ਪਿਆ ਇਸ ਬਾਰਿਸ਼ ਦੇ ਨਾਲ।
ਤੇ ਲਾਸਟ ਸਵਾਲ ਆ ਮੇਰਾ ਹਰੀਸ਼ ਜੀ ਤੁਹਾਨੂੰ ਕਿ ਤੁਸੀਂ ਬਹੁਤ ਜ਼ਿਆਦਾ ਵਿਕਾਸ ਹੁੰਦੇ ਵੇਖ ਰਹੇ ਹੋ, ਤਾਂ ਚਾਰ ਸਾਲ ਸਰਕਾਰ ਹੋ ਗਈ, ਉਸ ਦੇ ਵਿੱਚ ਵਿਕਾਸ ਵੀ ਹੁੰਦੇ ਵੇਖੇ ਆ। ਤਾਂ ਜੋ ਸਰਕਾਰ ਨਹੀਂ ਇਹਨਾਂ ਦੀ, ਉਹ ਐਮਐਲਏ ਜ਼ਿਆਦਾਤਰ ਕਹਿ ਰਹੇ ਆ ਕਿ ਸਾਨੂੰ ਸਾਡੀ ਸਰਕਾਰ ਨਹੀਂ, ਜ਼ਿਆਦਾਤਰ ਕਹਿੰਦੇ ਅਸੀਂ ਸੁਣਦੇ ਰਹੇ ਆ ਵੀ ਸਾਡੀ ਸਰਕਾਰ ਨਹੀਂ, ਤਾਂ ਇਹ ਸਰਕਾਰ ਨੇ ਕੰਮ ਕਰਨਾ।
ਬਿਲਕੁਲ।
ਤੇ ਹੁਣ ਲਾਸਟ ਸਾਲ ਵਿੱਚ ਉਹ ਵੀ ਕਿਤੇ ਨਾ ਕਿਤੇ ਮੂਰਤ ਕਰਦੇ ਨਜ਼ਰ ਆ ਰਹੇ ਆ। ਬਹੁਤ ਸਾਰੀਆਂ ਗਲੀਆਂ ਤੇ ਉਹ ਵੀ ਮੂਰਤ ਕਰ ਰਹੇ ਆ ਜੋ ਜਿੱਤੇ ਹੋਏ ਐਮਐਲਏ ਨੇ। ਤਾਂ ਹੁਣ ਜਿੱਤੇ ਹੋਏ ਜਿਹੜੇ ਆ ਲਾਸਟ ਵਾਲੇ ਸਾਲ ਵਿੱਚ ਉਹ ਵੀ ਮੂਰਤ ਕਰ ਰਹੇ ਆ। ਕਿ ਚਾਰ ਸਾਲ ਉਹਨਾਂ ਦੇ ਕੋਲੋਂ ਮੂਰਤ ਦਾ ਸਮਾਂ ਵੀ ਖੋਇਆ ਗਿਆ ਸੀ, ਮੂਰਤ ਵਾਲੇ ਅਧਿਕਾਰ ਨਹੀਂ ਸੀ ਉਹਨਾਂ ਕੋਲ ਕਿਸੇ ਗਲੀ ਦੇ, ਕਿਸੇ ਨਾਲੀ ਦੇ। ਤੁਸੀਂ ਵੇਖਿਆ ਕਈ ਗਲੀਆਂ ਦੇ ਉਹਨਾਂ ਨੇ ਇੱਕ ਕਿਲੋਮੀਟਰ ਦਾ ਟੋਟਾ, ਦੋ ਸੌ ਮੀਟਰ ਦਾ ਟੋਟਾ, ਇਹ ਟੋਟੇ ਜਿਹੜੇ ਆ ਉਹਨਾਂ ਵਾਸਤੇ ਮੂਰਤ ਕਰਨੇ ਸ਼ੁਰੂ ਹੋ ਗਏ ਆ। ਤਾਂ ਦੋਵੇਂ ਸਰਕਾਰਾਂ ਲਾਸਟ ਸਾਲ ਵਿੱਚ, ਜੇ ਬਦਲਾਅ ਵਾਲੀ ਆਈ ਆ ਤੇ ਉਹ ਵੀ ਲਾਸਟ ਸਾਲ ਵਿੱਚ, ਤੇ ਹੁਣ ਇਹਨਾਂ ਨੂੰ ਵੀ ਚਾਂਸ ਮਿਲ ਗਿਆ ਵੀ ਅਸੀਂ ਵੀ ਲਾਸਟ ਸਾਲ ਵਿੱਚ ਆਪਣੇ ਕਰਨ ਕਰ ਲਈਏ। ਕਿ ਜੋ ਸਰਕਾਰ ਹੁੰਦੀ ਆ, ਸਰਕਾਰ ਦੇ ਓਪੋਜੀਸ਼ਨ ਜਿਹੜਾ ਦੂਸਰਾ ਐਮਐਲਏ ਮੌਜੂਦਾ ਹੁੰਦਾ, ਕੀ ਉਹ ਆਪਣੇ ਪੰਜ ਸਾਲ ਦੇ ਕਾਰਜਕਾਲ ਵਿੱਚ ਕੰਮ ਨਹੀਂ ਲਾ ਸਕਦਾ ਜੇ ਸਰਕਾਰ ਦੂਸਰੀ ਹੋਵੇ?
ਇਹਦੇ ਵਿੱਚ ਨਾ ਇੱਕ ਬੜਾ ਵੱਡਾ ਪੁਆਇੰਟ ਆ ਜਾਂਦਾ, ਜਿੱਥੇ ਇਹਦੇ ਐਮਐਲਏ ਜਿੱਤੇ ਆ ਉਹ ਤੇ ਸੰਵਿਧਾਨਿਕ ਤਰੀਕੇ ਨਾਲ ਦੇਖਿਆ ਤਾਂ ਉਹਨਾਂ ਨੇ ਉਦਘਾਟਨ ਕਰਨਾ ਹੁੰਦਾ। ਜਿੱਥੇ ਕਿਤੇ ਨਹੀਂ ਜਿੱਤੇ ਉੱਥੇ ਕਈ ਤਰ੍ਹਾਂ ਦੀਆਂ ਅੜਚਨਾਂ ਆ ਜਾਂਦੀਆਂ ਵਾ। ਕਈ ਜਗ੍ਹਾ ਤੇ ਕਮੇਟੀਆਂ ਜਿਹੜੀਆਂ ਓਪੋਜੀਸ਼ਨ ਦੀਆਂ ਵਾ ਤੇ ਸਰਕਾਰ ਆਮ ਆਦਮੀ ਪਾਰਟੀ ਦੀ ਆ। ਸੋ ਉੱਥੇ ਜਦੋਂ ਕਮੇਟੀ ਨੇ ਕੋਈ ਕੰਮ ਕਰਾਉਣਾ ਹੁੰਦਾ ਵਾ ਤੇ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਪਰਮਿਸ਼ਨਾਂ, ਫੰਡਸ ਚਾਹੀਦੇ ਹੁੰਦੇ ਆ, ਉਹ ਨਹੀਂ ਮਿਲ ਪਾਉਂਦੇ। ਉਸ ਦੌਰਾਨ ਜਦੋਂ ਕੋਈ ਵੀ ਗਲੀ ਜਾਂ ਨਾਲੀ ਅਪਲਾਈ ਕਰਦੇ ਆ, ਜਦੋਂ ਕੋਈ ਫੰਡਸ ਆ ਜਾਂਦੇ ਆ, ਉਹ ਜਦੋਂ ਉਦਘਾਟਨ ਕੀਤਾ ਉਸ ਤੋਂ ਬਾਅਦ ਉਦਘਾਟਨ ਕੀਤਾ ਜਾਂਦਾ ਵਾ। ਜੇ ਮੌਜੂਦਾ ਸਰਕਾਰ ਦੀ ਆਪਾਂ ਗੱਲ ਕਰੀਏ ਤਾਂ ਜਿਹੜੇ ਉਹਨਾਂ ਦੇ ਹਾਰੇ ਹੋਏ ਹਲਕਾ ਵਿਧਾਇਕ ਨੇ, ਪੂਰੇ ਪੰਜਾਬ ਦੀ ਆਪਾਂ ਗੱਲ ਕਰ ਲਈਏ, ਉਹਨਾਂ ਵੱਲੋਂ ਉਦਘਾਟਨ ਕਰਨਾ ਜਿਹੜਾ ਵਾ ਜੇ ਕਿਸੇ ਵੀ ਚੀਜ਼ ਦਾ ਆਸਾਨ ਆ, ਕਿਉਂਕਿ ਸਰਕਾਰ ਜਿਹੜੀ ਆ ਸਰਕਾਰ ਨੂੰ ਵੀ ਪਤਾ ਵਾ ਕਿ ਅਸੀਂ ਕਿਹੜੇ ਹਲਕਿਆਂ 'ਚੋਂ ਵੀਕ ਆ। ਸੋ ਉਹ ਪ੍ਰੋਪਰ ਪ੍ਰੋਜੈਕਟ ਤੇ ਨਹੀਂ ਲਿਆ ਪਾਉਂਦੇ, ਪਰ ਜਿੰਨੇ ਕੁ ਪ੍ਰੋਜੈਕਟ ਮਿਲਦੇ ਆ ਉਹ ਉਦਘਾਟਨ ਕਰ ਦਿੰਦੇ ਆ। ਜਿਹੜਾ ਓਪੋਜੀਸ਼ਨ ਆ ਉਹਨਾਂ ਦਾ ਉਦਘਾਟਨ ਕਰਨ ਦਾ ਇੱਕੋ ਹੀ ਕਾਰਨ ਆ, ਕਈ ਜਗ੍ਹਾ ਤੇ ਪੰਜਾਬ ਵਿੱਚ ਓਪੋਜੀਸ਼ਨ ਦੀ ਕਮੇਟੀ ਆ ਜਾਂ ਓਪੋਜੀਸ਼ਨ ਦੇ ਹੱਥ 'ਚ ਕੁਛ ਪਾਵਰਾਂ ਹੱਲੇ ਵੀ ਹੈਗੀਆਂ ਵਾ, ਜਿਹਦੇ ਕਰਕੇ ਉਹ ਉਦਘਾਟਨ ਕਰ ਰਹੇ ਆ। ਤੇ ਉਹਦੇ ਕਰਕੇ ਸਰਕਾਰ ਨੂੰ ਮੈਨੂੰ ਲੱਗਦਾ ਨਹੀਂ ਕੋਈ ਜ਼ਿਆਦਾ ਫਰਕ ਪਊਗਾ। ਉਹ ਇੱਕ ਆਪਣੀ ਹੋਂਦ ਬਚਾਉਣ ਵਾਸਤੇ ਵੀ ਇਹ ਚੀਜ਼ਾਂ ਜਿਹੜੀਆਂ ਉਹ ਕੀਤੀਆਂ ਜਾਂਦੀਆਂ, ਹਰ ਸਰਕਾਰ 'ਚ ਕੀਤੀਆਂ ਜਾਂਦੀਆਂ, ਚਾਹੇ ਪਿਛਲੇ ਸਮੇਂ ਦੀਆਂ ਸਰਕਾਰਾਂ ਚਾਹੇ ਹੁਣ ਸਮੇਂ ਦੀਆਂ ਸਰਕਾਰਾਂ, ਕਿਉਂਕਿ ਜੇ ਲੋਕਾਂ 'ਚ ਵਿਚਰਨਗੇ ਤੇ ਅਗਲੀ ਵਾਰੀ ਵੋਟਾਂ ਲੈਣ ਜਾਣਗੇ। ਤੇ ਉਸ ਤੋਂ ਇਲਾਵਾ ਜੇ ਰੈਲੀਆਂ ਦੀ ਗੱਲ ਕਰ ਲਈਏ ਜਾਂ ਉੱਥੇ ਤੁਹਾਨੂੰ ਅਕਸਰ ਸੁਣਨ ਨੂੰ ਮਿਲਦਾ ਵਾ ਕਿ ਸਾਡੀ ਸਰਕਾਰ ਨਹੀਂ ਹੈਗੀ, ਆਪਾਂ ਇਹ ਕੰਮ ਨਹੀਂ ਕਰ ਪਾ ਰਹੇ। ਤੇ ਜਿਹੜੇ ਮੌਜੂਦਾ ਹਲਕਾ ਜਿਹੜੇ ਇੰਚਾਰਜ ਹੁੰਦੇ ਨੇ ਜਾਂ ਜਿਹੜੇ ਹਾਰੇ ਹੋਏ ਨੇ, ਉਹਨਾਂ ਨੂੰ ਤਾਂ ਕਾਫੀ ਆਸਾਨੀ ਹੈ, ਕਿਉਂਕਿ ਸਰਕਾਰ ਨੇ ਫੰਡ ਵੀ ਉਹਨਾਂ ਦੇ ਹੱਥੀਂ ਦੇਣੇ ਆ। ਜੇ ਕੋਈ ਗਲੀ ਬਣਨੀ ਆ ਤੇ ਉਹਨਾਂ ਦੇ ਅੰਡਰ ਬਣਨੀ ਆ। ਹੁਣ ਜਿਹੜੀ ਕਮੇਟੀ ਉਹਨਾਂ ਦੇ ਅੰਡਰ ਨਹੀਂ ਹੈਗੀ, ਉਹ ਉਦਘਾਟਨ ਜਿਹੜੇ ਉਹ ਨੈਚੁਰਲੀ ਨਹੀਂ ਕਰ ਪਾਉਣਗੇ। ਤੇ ਜਿਹੜੀ ਓਪੋਜੀਸ਼ਨ ਆ ਉਹਨੇ ਤੇ ਉਦਘਾਟਨ ਕਰਨੇ ਕਰਨੇ ਅਗਲੀ ਵਾਰੀ ਵੋਟਾਂ ਕਿਉਂਕਿ ਉਹਨਾਂ ਨੇ ਮੰਗਣੀਆਂ। ਹੁਣ ਕਮੇਟੀ ਇਲੈਕਸ਼ਨ ਵੀ ਆ ਗਏ ਆ, ਇਸ ਕਰਕੇ ਇਹ ਦਿਨਾਂ ਵਿੱਚ ਤੁਹਾਨੂੰ ਉਦਘਾਟਨ ਹਾਲੇ ਹੋਰ ਵੀ ਕਾਫੀ ਦੇਖਣ ਨੂੰ ਮਿਲਣਗੇ। ਹੋ ਸਕਦਾ ਰੋਜ਼ਾਨਾ ਹੀ ਕੋਈ ਨਾ ਕੋਈ ਚੀਜ਼ ਦਾ ਉਦਘਾਟਨ ਹੋਇਆ ਹੈ, ਚਾਹੇ ਗਲੀ ਆ ਜਾਂ ਕੋਈ ਪ੍ਰੋਜੈਕਟ ਆ।
ਤਾਂ ਇਹ ਚਰਚਾ ਅਸੀਂ ਬਹੁਤ ਕਰ ਛੱਡੀਆਂ ਨੇ ਤੇ ਅਗਲੀਆਂ ਚਰਚਾ ਫੇਰ ਕਰਾਂਗੇ। ਤੇ ਫਿਲਹਾਲ ਇਹ ਦੱਸ ਦਈਏ ਕਿ ਲਾਸਟ ਸਵਾਲ ਦੇ ਉੱਤੇ ਫੇਰ ਕਿੰਤੂ ਪਰੰਤੂ ਜ਼ਰੂਰ ਕਰਿਓ, ਜ਼ਰੂਰ ਉਸ ਦੇ ਕਮੈਂਟ ਕਰਿਓ ਕਿ ਜੋ ਸਰਕਾਰ ਦੇ ਐਮਐਲਏ ਨੇ ਤਾਂ ਜੋ ਜੋ ਪੁਰਾਣੀ ਸਰਕਾਰ ਦੇ ਐਮਐਲਏ ਨੇ, ਤਾਂ ਉਹਨਾਂ ਐਮਐਲਏ ਨੇ ਲਾਸਟ ਸਾਲ ਵਿੱਚ ਹੀ ਕਿਉਂ ਮਹੂਰਤ ਜ਼ਿਆਦਾ ਕਰਨੇ ਹੁੰਦੇ ਆ? ਉਸ ਤੋਂ ਪਹਿਲਾਂ ਵੀ ਉਹਨਾਂ ਦੇ ਕੋਲ ਬਹੁਤ ਸਾਰੀਆਂ ਪਾਵਰਾਂ ਹੁੰਦੀਆਂ ਨੇ। ਜੇ ਪਾਵਰਾਂ ਦੀ ਗੱਲ ਕਰੀਏ ਤਾਂ ਹਰ ਤਰ੍ਹਾਂ ਦੇ ਉਹਨਾਂ ਦੇ ਕੋਲ ਅਧਿਕਾਰ ਨੇ ਜੋ ਐਮਐਲਏ ਆ, ਚਾਹੇ ਉਹ ਕਿਸੇ ਸਰਕਾਰ ਦਾ ਵੀ ਹੋਵੇ ਜਾਂ ਹਾਰੀ ਹੋਈ ਜਾਂ ਜਿੱਤੇ ਹੋਈ, ਪਰ ਲਾਸਟ ਸਾਲ ਵਿੱਚ ਆ ਕੇ ਸਾਰੇ ਮਹੂਰਤ ਕਰ ਰਿਹਾ। ਵੇਖਦੇ ਆ ਕਿ ਅੱਗੇ ਕਿਹਨਾਂ ਨੂੰ ਸਪੋਰਟ ਮਿਲਦੀ ਆ, ਕਿਹਨਾਂ ਨੂੰ ਲੋਕਾਂ ਦਾ ਪਿਆਰ ਮਿਲਦਾ। ਤਾਂ ਫਿਲਹਾਲ ਨਵੀਂ ਸਰਕਾਰ ਬਾਰੇ ਵੀ ਤੁਸੀਂ ਦੱਸ ਦੇਣਾ ਕਮੈਂਟ ਕਰਕੇ ਕਿ ਨਵੀਂ ਸਰਕਾਰ ਨੇ ਕਿੰਨੇ ਕੁ ਮਹੂਰਤ ਹੁਣ ਕਰੇ ਆ, ਕਿੰਨੇ ਕੁ ਚਾਰ ਸਾਲਾਂ 'ਚ ਕਰੇ ਆ, ਔਰ ਪੁਰਾਣੀ ਸਰਕਾਰ ਦੇ ਜਿਹੜੇ ਐਮਐਲਏ ਆ ਉਹਨਾਂ ਦਾ ਵੀ ਗੱਲ ਕਰ ਦੇਣੀ ਆ। ਔਰ ਇਹ ਖਬਰ ਦੇ ਬਾਰੇ, ਇਹ ਵਿਊਆਂ ਦੇ ਬਾਰੇ ਤੁਸੀਂ ਜ਼ਰੂਰ ਗੱਲ ਕਰਨੀ ਆ ਕਿ ਤੁਹਾਨੂੰ ਜੋ ਇਸ ਵਿਊ ਦੇ ਵਿੱਚ ਨਜ਼ਰ ਆਇਆ, ਇਹਨਾਂ ਗੱਲਾਂ ਦੇ ਵਿੱਚ ਜੋ ਨਜ਼ਰ ਆਇਆ, ਉਸ ਬਾਰੇ ਕਮੈਂਟ ਕਰ ਦਿਓ ਔਰ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਧੰਨਵਾਦ।